Sehat Punjab di channel ਵੇਖ ਰਹੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਕਰਦੇ ਹਾਂ। ਦੋਸਤੋ, ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਨੂੰ ਕੁਝ ਅਜਿਹੀਆਂ ਚੀਜ਼ਾਂ ਬਾਰੇ ਦੱਸਾਂਗੇ ਜਿਨ੍ਹਾਂ ਨੂੰ ਜੇਕਰ ਤੁਸੀਂ ਕੰਨ ਵਿੱਚ ਪਾਉਂਦੇ ਹੋ ਤਾਂ ਉਸ ਨਾਲ ਤੁਹਾਡੇ ਕੰਨ ਦੀ ਸਾਰੀ ਮੈਲ ਸਾਫ਼ ਹੋ ਜਾਵੇਗੀ ਅਤੇ ਉਹ ਵੀ ਬਿਨਾਂ ਕਿਸੇ ਪਰੇਸ਼ਾਨੀ ਅਤੇ ਬਿਨਾਂ ਕਿਸੇ ਨੁਕਸਾਨ ਦੇ। ਦੋਸਤੋ, ਅਸੀਂ ਸਰੀਰ ਦੀ ਸਫਾਈ ਲਈ ਰੋਜ਼ਾਨਾ ਨਹਾਉਂਦੇ ਹਾਂ, ਵਾਲਾਂ ਦੀ ਸਫਾਈ ਲਈ ਮਹੀਨੇ ਵਿੱਚ ਇੱਕ ਵਾਰ ਵਾਲ ਵੀ ਕਟਾ ਲੈਂਦੇ ਹਾਂ ਅਤੇ ਦੋਸਤੋ ਹਫ਼ਤੇ ਵਿੱਚ ਇੱਕ ਵਾਰ ਅਸੀਂ ਨਹੁੰਆਂ ਦੀ ਸਫਾਈ ਵੀ ਕਰ ਲੈਂਦੇ ਹਾਂ, ਪਰ ਅਸੀਂ ਕੰਨਾਂ ਦੀ ਸਫਾਈ ਕਰਨਾ ਭੁੱਲ ਜਾਂਦੇ ਹਾਂ, ਜਾਂ ਫਿਰ ਇਹ ਵੀ ਕਹਿ ਸਕਦੇ ਹਾਂ ਕਿ ਤੁਹਾਨੂੰ ਕੰਨਾਂ ਦੀ ਸਫਾਈ ਕਰਨ ਦਾ ਸਹੀ ਤਰੀਕਾ ਨਹੀਂ ਪਤਾ। ਦੋਸਤੋ, ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਨੂੰ ਇਹੀ ਦੱਸਾਂਗੇ ਕਿ ਕਿਹੜੇ-ਕਿਹੜੇ ਤਰੀਕਿਆਂ ਨਾਲ ਅਸੀਂ ਕੰਨ ਦੀ ਸਫਾਈ ਕਰ ਸਕਦੇ ਹਾਂ। ਤਾਂ ਦੋਸਤੋ, ਅੱਜ ਦੀ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਦੱਸ ਦੇਣਾ ਚਾਹੁੰਦਾ ਕਿ ਅਸੀਂ ਇਸ ਚੈਨਲ ਉੱਤੇ ਸਿਹਤ ਨਾਲ ਜੁੜੀਆਂ ਨਵੀਆਂ-ਨਵੀਆਂ ਵੀਡੀਓ ਡੇਲੀ ਅਪਲੋਡ ਕਰਦੇ ਹਾਂ। ਤਾਂ ਜੇਕਰ ਤੁਸੀਂ ਵੀ ਸਿਹਤ ਨਾਲ ਜੁੜੀਆਂ ਨਵੀਆਂ-ਨਵੀਆਂ ਵੀਡੀਓ ਡੇਲੀ ਵੇਖਣਾ ਚਾਹੁੰਦੇ ਹੋ ਤਾਂ ਵੀਡੀਓ ਦੇ ਨੀਚੇ ਦਿੱਤਾ ਲਾਲ ਰੰਗ ਦਾ ਸਬਸਕ੍ਰਾਈਬ ਬਟਨ ਦਬਾ ਦਿਓ ਅਤੇ ਬੈਲ ਆਈਕਨ ਵੀ ਦਬਾ ਦਿਓ ਤਾਂ ਕਿ ਤੁਸੀਂ ਸਾਡੇ ਨਾਲ ਜੁੜੇ ਰਹੋ। ਦੋਸਤੋ, ਕੰਨ ਸਾਡੇ ਸਰੀਰ ਦਾ ਸਭ ਤੋਂ ਮੁੱਖ ਅੰਗ ਹੈ ਅਤੇ ਬਹੁਤ ਹੀ ਸੂਖਮ ਅੰਗ ਹੈ, ਜਿਸ ਨੂੰ ਅਸੀਂ ਸਾਫ਼ ਕਰਨ ਲਈ ਬਹੁਤ ਸਾਵਧਾਨੀ ਵਰਤਣੀ ਹੈ। ਦੋਸਤੋ, ਕੰਨਾਂ ਦੀ ਅੰਦਰੂਨੀ ਸਫਾਈ ਸਮੇਂ-ਸਮੇਂ ਸਿਰ ਬਹੁਤ ਜ਼ਰੂਰੀ ਹੈ, ਕਿਉਂਕਿ ਦੋਸਤੋ ਕੰਨਾਂ ਵਿੱਚ ਮੈਲ ਜੰਮਣ ਤੇ ਕੰਨਾਂ ਵਿੱਚ ਖਾਰਸ਼, ਜਲਨ ਅਤੇ ਇਨਫੈਕਸ਼ਨ ਹੋਣ ਦਾ ਖਤਰਾ ਬਹੁਤ ਵੱਧ ਜਾਂਦਾ ਹੈ। ਦੋਸਤੋ, ਕੰਨ ਸਾਫ਼ ਹੋਣਾ ਬਹੁਤ ਹੀ ਜ਼ਿਆਦਾ ਜ਼ਰੂਰੀ ਹੈ। ਕੰਨ ਸਾਫ਼ ਨਾ ਕਰਨ ਤੇ ਬੋਲੇ ਹੋਣ ਦਾ ਖਤਰਾ ਵੀ ਵੱਧ ਜਾਂਦਾ ਹੈ ਅਤੇ ਦੋਸਤੋ ਸੁਣਨ ਸ਼ਕਤੀ ਘਟ ਜਾਂਦੀ ਹੈ। ਦੋਸਤੋ, ਕੁਝ ਲੋਕ ਕੰਨ ਦੀ ਸਫਾਈ ਲਈ ਸੇਫਟੀ ਪਿੰਨ ਦਾ ਇਸਤੇਮਾਲ ਕਰਦੇ ਹਨ, ਪਰ ਦੋਸਤੋ ਇਹਨਾਂ ਲਈ ਬਹੁਤ ਜ਼ਿਆਦਾ ਨੁਕਸਾਨਦਾਇਕ ਸਿੱਧ ਹੋ ਸਕਦਾ ਹੈ, ਜਿਸ ਨਾਲ ਕਿ ਕੰਨਾਂ ਦੇ ਪਰਦੇ ਡੈਮੇਜ ਹੋ ਸਕਦੇ ਹਨ। ਦੋਸਤੋ, ਇਸ ਲਈ ਕਦੇ ਵੀ ਭੁੱਲ ਕੇ ਵੀ ਸੇਫਟੀ ਪਿੰਨ ਦਾ ਇਸਤੇਮਾਲ ਕੰਨ ਸਾਫ਼ ਕਰਨ ਲਈ ਨਾ ਕਰੋ। ਦੋਸਤੋ, ਅੱਜ ਅਸੀਂ ਤੁਹਾਨੂੰ ਦੱਸਾਂਗੇ ਕਿ ਕਿਸ ਤਰੀਕੇ ਨਾਲ ਅਸੀਂ ਕੰਨ ਨੂੰ ਸਾਫ਼ ਕਰ ਸਕਦੇ ਹਾਂ। ਕੰਨ ਸਾਡੇ ਸਰੀਰ ਦਾ ਬਹੁਤ ਹੀ ਜ਼ਿਆਦਾ ਸੰਵੇਦਨਸ਼ੀਲ ਅੰਗ ਹੈ, ਇਸ ਲਈ ਅਜਿਹਾ ਕੁਝ ਵੀ ਨਾ ਕਰੋ ਜਿਸ ਨਾਲ ਤੁਹਾਨੂੰ ਇਸ ਦਾ ਨੁਕਸਾਨ ਝੱਲਣਾ ਪਵੇ। ਦੋਸਤੋ, ਕੰਨ ਵਿੱਚ ਮੈਲ ਜੰਮਣਾ ਆਮ ਗੱਲ ਹੈ, ਜਿਸ ਨੂੰ ਈਅਰ ਵੈਕਸ ਦੇ ਨਾਂ ਨਾਲ ਵੀ ਜਾਣਿਆ ਜਾਂਦਾ ਹੈ। ਦੋਸਤੋ, ਇਹ ਗੱਲ ਵੀ ਸੱਚ ਹੈ ਕਿ ਘਰੇਲੂ ਨੁਸਖੇ ਵਰਤ ਕੇ ਅਤੇ ਥੋੜ੍ਹੀ ਬਹੁਤ ਸਾਵਧਾਨੀ ਵਰਤ ਕੇ ਕੰਨਾਂ ਨੂੰ ਸਾਫ਼ ਕੀਤਾ ਜਾ ਸਕਦਾ ਹੈ। ਜੇਕਰ ਕੰਨ ਵਿੱਚ ਜੰਮੀ ਮੈਲ ਕਾਫੀ ਸਖਤ ਹੋ ਗਈ ਹੈ ਅਤੇ ਜੰਮ ਚੁੱਕੀ ਹੈ ਤਾਂ ਦੋਸਤੋ ਚੰਗਾ ਇਹੀ ਹੋਵੇਗਾ ਕਿ ਤੁਸੀਂ ਆਪਣੇ ਡਾਕਟਰ ਕੋਲ ਜਾ ਕੇ ਇਸ ਨੂੰ ਕਢਵਾ ਲਓ, ਕਿਉਂਕਿ ਦੋਸਤੋ ਕੰਨ ਨਾਲ ਜੁੜੀ ਕਿਸੇ ਵੀ ਗੱਲ ਨੂੰ ਨਜ਼ਰਅੰਦਾਜ਼ ਨਹੀਂ ਕਰਨਾ ਚਾਹੀਦਾ। ਦੋਸਤੋ, ਕੰਨ ਦੀ ਮੈਲ ਇੱਕ ਲੁਬਰੀਕੈਂਟ ਹੁੰਦਾ ਹੈ ਜੋ ਕਿ ਡੈੱਡ ਸੈਲਜ਼, ਫੈਟ ਅਤੇ ਵਾਲਾਂ ਤੋਂ ਮਿਲ ਕੇ ਬਣਿਆ ਹੁੰਦਾ ਹੈ। ਦੋਸਤੋ, ਵੈਸੇ ਤਾਂ ਵਾਲ ਈਅਰ ਵੈਕਸ ਤੋਂ ਬਚਾਅ ਲਈ ਹੁੰਦੇ ਹਨ, ਪਰ ਜਦੋਂ ਇਹ ਜ਼ਿਆਦਾ ਮਾਤਰਾ ਵਿੱਚ ਜਮ੍ਹਾਂ ਹੋ ਜਾਣ ਤਾਂ ਸਾਨੂੰ ਸੁਣਨਾ ਬੰਦ ਹੋ ਜਾਂਦਾ ਹੈ। ਕਈ ਵਾਰ ਇਸ ਨਾਲ ਕੰਨ ਵਿੱਚ ਦਰਦ ਅਤੇ ਇਨਫੈਕਸ਼ਨ ਦਾ ਖਤਰਾ ਵੀ ਵੱਧ ਜਾਂਦਾ ਹੈ। ਆਓ ਹੁਣ ਆਪਾਂ ਗੱਲ ਕਰਦੇ ਹਾਂ ਕਿ ਕੰਨ ਦੀ ਮੈਲ ਨੂੰ ਸਾਫ਼ ਕਰਨ ਲਈ ਘਰੇਲੂ ਨੁਸਖੇ ਕਿਹੜੇ ਹਨ। ਦੋਸਤੋ, ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਪਾਣੀ ਬਾਰੇ। ਦੋਸਤੋ, ਪਾਣੀ ਨੂੰ ਹਲਕਾ ਗਰਮ ਹੋਣ ਤੱਕ ਗਰਮ ਕਰੋ ਅਤੇ ਇਸ ਤੋਂ ਬਾਅਦ ਦੋਸਤੋ ਪਾਣੀ ਨੂੰ ਈਅਰਬਡ ਦੀ ਸਹਾਇਤਾ ਨਾਲ ਕੰਨ ਵਿੱਚ ਥੋੜ੍ਹਾ ਥੋੜ੍ਹਾ ਕਰਕੇ ਪਾਓ ਅਤੇ ਦੋਸਤੋ ਉਸ ਨੂੰ ਕੰਨ ਵਿੱਚ ਘੁਮਾਓ। ਇਸ ਨਾਲ ਦੋਸਤੋ ਹਲਕਾ ਗਰਮ ਪਾਣੀ ਸਾਡੇ ਕੰਨ ਅੰਦਰ ਜਾਣ ਤੇ ਕੰਨ ਦੀ ਮੈਲ ਬਿਲਕੁਲ ਸਾਫ਼ ਹੋ ਜਾਵੇਗੀ ਅਤੇ ਫਿਰ ਦੋਸਤੋ ਸਿਰ ਦੇ ਇੱਕ ਪਾਸੇ ਨੂੰ ਝੁਕਾ ਕੇ ਉਸ ਪਾਣੀ ਨੂੰ ਬਾਹਰ ਕੱਢ ਦਿਓ। ਇਸ ਤਰ੍ਹਾਂ ਕਰਨ ਨਾਲ ਤੁਹਾਡੇ ਪਾਣੀ ਨਾਲ ਕੰਨ ਵਿਚਲੀ ਮੈਲ ਬਾਹਰ ਆ ਜਾਵੇਗੀ। ਦੋਸਤੋ, ਦੂਜਾ ਤਰੀਕਾ ਇਹ ਹੈ ਕਿ ਪਾਣੀ ਨੂੰ ਗਰਮ ਕਰਦੇ ਸਮੇਂ ਉਸ ਵਿੱਚ ਥੋੜ੍ਹਾ ਜਿਹਾ ਨਮਕ ਪਾ ਦਿਓ ਅਤੇ ਉਸ ਪਾਣੀ ਨੂੰ ਚੰਗੀ ਤਰ੍ਹਾਂ ਗਰਮ ਕਰਕੇ ਈਅਰਬਡ ਦੀ ਸਹਾਇਤਾ ਨਾਲ ਉਸ ਨੂੰ ਕੰਨ ਵਿੱਚ ਪਾਓ ਅਤੇ ਫਿਰ ਦੋਸਤੋ ਉਸ ਈਅਰਬਡ ਨੂੰ ਕੰਨ ਵਿੱਚ ਥੋੜ੍ਹਾ ਥੋੜ੍ਹਾ ਘੁਮਾਓ। ਇਸ ਨਾਲ ਦੋਸਤੋ ਕੰਨ ਦੀ ਸਾਰੀ ਮੈਲ ਸਾਫ਼ ਹੋ ਜਾਵੇਗੀ ਅਤੇ ਸਾਨੂੰ ਚੰਗੀ ਤਰ੍ਹਾਂ ਸੁਣਨ ਲੱਗ ਜਾਵੇਗਾ। ਹੁਣ ਦੋਸਤੋ ਗੱਲ ਕਰਦੇ ਹਾਂ ਤੀਜੇ ਅਤੇ ਖਾਸ ਨੁਸਖੇ ਦੀ।
ਦੋਸਤੋ, ਇਸ ਨੁਸਖੇ ਲਈ ਸਾਨੂੰ ਚਾਹੀਦਾ ਹੈ ਅਦਰਕ ਅਤੇ ਨਿੰਬੂ ਦਾ ਰਸ। ਇਸ ਨੁਸਖੇ ਲਈ ਸਾਨੂੰ ਇੱਕ ਚਮਚ ਨਿੰਬੂ ਦਾ ਰਸ ਅਤੇ ਇੱਕ ਚਮਚ ਅਦਰਕ ਦਾ ਰਸ ਚਾਹੀਦਾ ਹੈ। ਇਹਨਾਂ ਦੋਵਾਂ ਨੂੰ ਆਪਸ ਵਿੱਚ ਮਿਕਸ ਕਰਕੇ ਈਅਰਬਡ ਦੀ ਸਹਾਇਤਾ ਨਾਲ ਸਾਡੇ ਕੰਨ ਅੰਦਰ ਲਗਾਉਣਾ ਹੈ ਅਤੇ ਦੋਸਤੋ, ਕੰਨ ਅੰਦਰ ਲਗਾ ਕੇ ਉਸ ਨੂੰ ਚੰਗੀ ਤਰ੍ਹਾਂ ਘੁਮਾਉਣਾ ਹੈ। ਇਸ ਦੇ ਨਾਲ ਸਾਡਾ ਕੰਨ ਬਿਲਕੁਲ ਸਾਫ਼ ਹੋ ਜਾਵੇਗਾ। ਇਸ ਨਾਲ ਦੋਸਤੋ, ਕੰਨਾਂ ਦਾ ਪੀਐਚ ਲੈਵਲ ਵੀ ਬਣਿਆ ਰਹਿੰਦਾ ਹੈ। ਇਹ ਕੰਨਾਂ ਨੂੰ ਪੂਰੀ ਤਰ੍ਹਾਂ ਸਾਫ਼ ਕਰਨ ਲਈ ਮਦਦ ਕਰਦਾ ਹੈ। ਦੋਸਤੋ, ਚੌਥਾ ਤਰੀਕਾ ਇਹ ਹੈ ਕਿ ਤੁਸੀਂ ਬਦਾਮਾਂ ਦਾ ਤੇਲ ਜਾਂ ਫਿਰ ਸਰ੍ਹੋਂ ਦੇ ਤੇਲ ਦਾ ਇਸਤੇਮਾਲ ਵੀ ਕਰ ਸਕਦੇ ਹੋ, ਕਿਉਂਕਿ ਇਹਨਾਂ ਤੇਲਾਂ ਦੀਆਂ ਦੋ ਬੂੰਦਾਂ ਨੂੰ ਕੰਨਾਂ ਵਿੱਚ ਪਾਉਣ ਨਾਲ ਕੰਨਾਂ ਵਿਚਲੀ ਮੈਲ ਪੋਲੀ ਹੋ ਜਾਂਦੀ ਹੈ ਅਤੇ ਜਿਸ ਨਾਲ ਕਿ ਉਹ ਆਸਾਨੀ ਨਾਲ ਬਾਹਰ ਆ ਜਾਂਦੀ ਹੈ। ਇਸ ਤਰ੍ਹਾਂ ਦੋਸਤੋ, ਤੁਸੀਂ ਇਹਨਾਂ ਚਾਰ ਨੁਸਖਿਆਂ ਨਾਲ ਆਪਣੇ ਕੰਨਾਂ ਦੀ ਸਫਾਈ ਕਰ ਸਕਦੇ ਹੋ, ਪਰ ਅਦਰਕ ਅਤੇ ਨਿੰਬੂ ਵਾਲਾ ਪ੍ਰਯੋਗ ਜ਼ਿਆਦਾ ਫਾਇਦੇਮੰਦ ਹੋਵੇਗਾ। ਦੋਸਤੋ, ਇਸ ਰਸ ਦਾ ਮਿਸ਼ਰਣ ਦੀਆਂ ਦੋ ਬੂੰਦਾਂ ਕੰਨ ਵਿੱਚ ਪਾ ਕੇ ਈਅਰਬਡ ਦੀ ਸਹਾਇਤਾ ਨਾਲ ਕੰਨ ਨੂੰ ਸਾਫ਼ ਕੀਤਾ ਜਾ ਸਕਦਾ ਹੈ। ਇਸ ਨਾਲ ਦੋਸਤੋ, ਕੰਨ ਬਿਲਕੁਲ ਸਾਫ਼ ਹੋ ਜਾਵੇਗਾ ਅਤੇ ਕੰਨਾਂ ਵਿੱਚ ਇਨਫੈਕਸ਼ਨ ਹੋਣ ਦਾ ਖਤਰਾ ਵੀ ਬਿਲਕੁਲ ਖਤਮ ਹੋ ਜਾਵੇਗਾ। ਤਾਂ ਦੋਸਤੋ, ਅੱਜ ਦੀ ਵੀਡੀਓ ਵਿੱਚ ਇੰਨਾ ਹੀ। ਉਮੀਦ ਕਰਦੇ ਹਾਂ ਕਿ ਦਿੱਤੀ ਗਈ ਜਾਣਕਾਰੀ ਵਧੀਆ ਲੱਗੀ ਹੋਵੇਗੀ। ਤਾਂ ਜੇਕਰ ਦਿੱਤੀ ਗਈ ਜਾਣਕਾਰੀ ਪਸੰਦ ਆਈ ਤਾਂ ਵੀਡੀਓ ਨੂੰ ਲਾਈਕ, ਕਮੈਂਟ ਜ਼ਰੂਰ ਕਰਨਾ ਤੇ ਆਪਣੇ ਦੋਸਤਾਂ ਮਿੱਤਰਾਂ ਨਾਲ ਵੀ ਜ਼ਰੂਰ ਸ਼ੇਅਰ ਕਰਨਾ ਤਾਂ ਕਿ ਉਹਨਾਂ ਨੂੰ ਵੀ ਇਸ ਜਾਣਕਾਰੀ ਬਾਰੇ ਪਤਾ ਲੱਗ ਸਕੇ।